ਹਰਕੇ ਜੀ ਤੁਹਾਡਾ ਸਾਥੀ ਅੱਜ ਟੈਂਕੀ ਦੇ ਚੜਾਵਾ ਬੱਸ ਸਟੈਂਡ ਦੀ ਕੀ ਕਾਰਨ ਕੀ ਨੇ ਦੇਖੋ ਜੀ ਜਿਹੜਾ ਇੱਥੇ ਚੜਨ ਦਾ ਕਾਰਨ ਹੈ ਉਹਦੇ ਬਾਰੇ ਤੁਹਾਨੂੰ ਦੱਸਦਾ ਮੈਂ ਅੱਜ ਤੋਂ ਲਗਭਗ 5-7 ਮਹੀਨੇ ਪਹਿਲਾਂ ਬੱਸ ਦੇ ਵਿੱਚ ਲੜਾਈ ਹੋ ਗਈ ਸੀ ਕਿਉਂਕਿ ਬੱਸ ਦੇ ਵਿੱਚ ਸਵਾਰੀ ਸੀਗੀ ਜਿਹੜੀ ਓਵਰਲੋਡ ਸੀ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਸਬਦਾ ਦਿੱਤੀ ਗਈ ਹੈ ਆਮ ਪਬਲਿਕ ਨੂੰ ਪੰਜਾਬ ਦੀਆਂ ਲੇਡੀਜ਼ ਨੂੰ ਸਫਰ ਫ੍ਰੀ ਸਫਰ ਸਹੂਲਤ ਦੀ ਜਿਸ ਕਰਕੇ ਬੱਸਾਂ ਦੇ ਵਿੱਚ ਜਿਹੜੀ ਗਿਣਤੀ ਹੈ ਤਦਾਦ ਆ ਉਹ ਜ਼ਿਆਦੇ ਹੋ ਜਾਂਦੀਆਂ ਸਵਾਰੀਆਂ ਦੀ 28 ਸੀਟਡ ਗੱਡੀ ਦੇ ਵਿੱਚ 650 ਸਵਾਰੀਆਂ ਸੀ ਲਗਭਗ ਦੁੱਗਣੀਆਂ ਸਵਾਰੀਆਂ ਤੋਂ ਵੱਧ ਸਵਾਰੀਆਂ ਸੀ ਕਪੈਸਿਟੀ ਨਹੀਂ ਸੀ ਸਵਾਰੀ ਵਿੱਚ ਚੜਨ ਦੀ ਇੱਕ ਬਜ਼ੁਰਗ ਹੈਂਡੀਕੈਪਡ ਬੰਦਾ ਜਿਹਦਾ ਬਾਜੂ ਕਟਿਆ ਹੁੰਦਾ ਉਹ ਆਕੇ ਤੱਕ ਹੀ ਚਲੰਕ ਜਾਂਦਾ ਹੈ ਉਹਦੇ ਦੋ ਪਰਿਵਾਰਕ ਮੈਂਬਰ ਤਿੰਨ ਪਰਿਵਾਰਕ ਮੈਂਬਰ ਗੱਡੀ ਦੇ ਵਿੱਚ ਚੜ ਜਾਂਦੇ ਨੇ ਤਾਂ ਕੰਡਕਟਰ ਵੱਲੋਂ ਦਲੀਲ ਦਿੱਤੀ ਜਾਂਦੀ ਹੈ ਬਾਬੂ ਜੀ ਤੁਸੀਂ ਅਗਲੀ ਗੱਡੀ ਤੇ ਆ ਜਾਓ ਵੀ ਤੁਹਾਡਾ ਬਾਜੂ ਵੀ ਘਟਿਆ ਹੋਇਆ ਵੀ ਗਿਰਜੋਗੇ ਕਿਉਂਕਿ ਬੱਸਾਂ ਜਿਹੜੀ ਬਾਬਾ ਜੀ ਦੇ ਓਵਰਲੋਡ ਸੀ ਤੇ ਉਹਦੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਕਿਉਂ ਕਹਿੰਦੇ ਵੀ ਕਾਫੀ ਟਾਈਮ ਹੋ ਗਿਆ ਗੱਡੀ ਨਹੀਂ ਆਈ ਕਿਉਂਕਿ ਬੱਸਾਂ ਦੀ ਬਹੁਤ ਵੱਡੀ ਘਾਟ ਹੈ ਜੀ ਲਗਭਗ 3.5 ਸਾਲ ਹੋ ਗਏ ਹਾਲ ਤੱਕ ਇੱਕ ਵੀ ਬੱਸ ਹੈ ਜਿਹੜੀ ਪੀਆਰਟੀਸੀ ਦੇ ਵਿਭਾਗ ਦੇ ਅਦਾਰੇ ਦੇ ਵਿੱਚ ਹੈ ਜਿਹੜੀ ਨਹੀਂ ਆਈ ਤੇ ਉਸ ਵੱਲੋਂ ਜਿਹੜਾ ਉਹਦੇ ਪਰਿਵਾਰਕ ਮੈਂਬਰ ਵਿੱਚ ਚੜ ਗਏ ਸੀ ਤੇ ਉਹ ਬੁੜਾ ਵਿੱਚ ਲੰਮਕ ਗਿਆ ਸੀ ਬਾਬਾ ਜੀ ਤੇ ਉਹਦੇ ਪਰਿਵਾਰਕ ਮੈਂਬਰਾਂ ਵੱਲੋਂ ਉੱਥੇ ਜਿਹੜੇ ਗਲਤ ਸ਼ਬਦ ਬੋਲੇ ਗਏ ਕਨੈਕਟਰ ਨੂੰ ਜਲੀਲ ਕੀਤਾ ਗਿਆ ਮਾੜਾ ਚੰਗਾ ਬੋਲਿਆ ਗਿਆ ਉਸਾਇਆ ਗਿਆ ੱੱਕੇ ਵਗੈਰਾ ਮਾਰੇ ਗਏ ਜਿਸ ਕਾਰਨ ਥੋੜਾ ਅੱਗੇ ਜਾ ਕੇ ਉਹਨਾਂ ਦਾ ਉਸ ਵਿੱਚ ਕੋਈ ਲੜਾਈ ਝਗੜਾ ਵੀ ਹੋਇਆ ਉਹਨਾਂ ਵੱਲੋਂ ਵੀ ਕਨੈਕਟਰ ਦੀ ਪੱਗ ਬੁਗੁਲਾਹੀ ਗਈ ਬਸ ਦੇ ਅੰਦਰ ਤੇ ਮਾੜਾ ਚੰਗਾ ਬੋਲਿਆ ਗਿਆ ਤੇ ਅੱਗੇ ਜਾ ਕੇ ਕਨੈਕਟਰ ਵੱਲੋਂ ਵੀ ਚਲੋ ਜੋ ਵੀ ਹੋਇਆ ਹੱਥੋਂ ਭਾਈ ਹੋਇਆ ਤੇ ਉਸ ਤਹਿਤ ਸਾਡੀਆਂ ਮੈਨੇਜਮੈਂਟ ਨਾਲ ਮੀਟਿੰਗਾਂ ਹੋਈਆਂ ਉਹ ਪਰਿਵਾਰਕ ਮੈਂਬਰ ਆਏ ਚਲੋ ਅਸੀਂ ਵੀ ਵਿੱਚ ਪਤਵੰਤੇ ਸੱਜਣਾਂ ਪਾ ਕੇ ਗੱਲਬਾਤ ਹੈ ਜਿਹੜੀ ਨਿਵੇੜਨ ਵਾਲੇ ਪਾਸੇ ਗਈ ਪਰ ਉਹ ਪਰਿਵਾਰ ਹੈ ਜਿਹੜਾ ਉਹ ਉਹਨੂੰ ਹੋਰ ਕਹਾਣੀ ਦੇ ਗਿਆ ਤੇ ਉਹਨਾਂ ਵੱਲੋਂ ਬੋਲਿਆ ਗਿਆ ਵੀ ਇਹਨੇ ਕੰਡੈਕਟਰ ਵੱਲੋਂ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਇੱਕ ਹੈਂਡੀਕੈਪਡ ਬੰਦੇ ਦੀ ਕਟਾਈ ਕਰੀ ਗਈ ਹੈ ਲੜਾਈ ਝਗੜਾ ਕੀਤਾ ਗਿਆ ਹੋਰ ਵੀ ਵੀ ਮੈਂ ਗੁਰਸਿੱਖ ਬੰਦਾ ਮੇਰੇ ਕੇਸ ਮੇਰੀ ਦਾੜੀ ਹੈ ਜਿਹੜੀ ਉਹ ਕੱਟੇ ਇਹਨਾਂ ਨੇ ਤੇ ਇਸ ਤਰ੍ਹਾਂ ਦੇ ਜਿਹੜੇ ਗਲਤ ਬਰੇਮ ਲਾ ਕੇ ਉਸ ਵੱਲੋਂ ਇੱਕ ਐਫ ਆਈ ਆਰ ਦਰਜ ਕਰਵਾਈ ਗਈ ਹੈ ਜਿਸ ਨੂੰ ਮੁਕ ਰੱਖਦੇ ਹੋਏ ਸਾਡੀ ਮੈਨੇਜਮੈਂਟ ਨੇ ਸਾਡਾ ਜਿਹੜਾ ਕੰਡੈਕਟਰ ਸੀਗਾ ਉਹਦਾ ਕੰਡੈਕਟ ਖਤਮ ਕਰਤਾ ਜੀ ਉਹਨੂੰ ਨੌਕਰੀ ਤੋਂ ਖੜਤਾ ਬਿਲਕੁਲ ਵੀ ਸਾਡੇ ਜਿਹੜਾ ਪੱਖ ਹੈ ਉਹਦੀ ਸੁਣਵਾਈ ਨਹੀਂ ਹੋਈ ਕਿਤੇ ਨਾ ਕਿਤੇ ਇਹਦੇ ਵਿੱਚ ਅੰਗਰੇਲੀ ਹੈ ਮੈਨੇਜਮੈਂਟ ਦੀ ਕਿਉਂਕਿ ਅਸੀਂ ਓਵਰਲੋਡ ਸਵਾਰੀਆਂ ਚੁੱਕ ਰਿਆਂ ਇੱਕ ਪਾਸੇ ਤਾਂ ਜਦੋਂ ਅਸੀਂ ਰੋ ਚੱਲ ਕੇ ਪਟਿਆਲੇ ਤੋਂ ਚੱਲ ਕੇ ਆਪਣੀ ਕੋਈ ਪਰਸਨਲ ਗੱਡੀ ਲੈ ਕੇ ਚੰਡੀਗੜ੍ਹ ਚਲੇ ਜਾਨੇ ਆ ਉਥੇ ਸਾਨੂੰ ਪਤਾ ਲੱਗ ਜਾਂਦਾ ਹੈ ਲਾਅ ਹੋ ਜਾਂਦਾ ਹੈ ਵੀ ਸੀਟ ਬੈਲਟ ਲਾਉਣੀ ਹੈ ਵਾਹਕਲ ਦੇ ਵਿੱਚ ਕਿੰਨੀਆਂ ਸਵਾਰੀਆਂ ਲਾਉਣੇ ਅਸੀਂ ਉੰਨੀਆਂ ਸਵਾਰੀਆਂ ਚੱਕਣੀਆਂ ਨੇ ਪਰ ਇੱਥੇ ਕੋਈ ਕਾਨੂੰਨ ਨਾ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਹੈਗੀ ਇਹ ਸਾਡਾ ਕੋਈ ਪੱਕਾ ਨਹੀਂ ਜਾਣਿਆ ਸਾਡਾ ਸਾਥੀ ਜਿਹੜਾ ਕੰਡਕਟਰ ਸੀ ਚਰਨਵੀਰ ਸਿੰਘ 10 ਸਾਲ ਉਰੇ ਨੌਕਰੀ ਕਰ ਗਿਆ ਬਿਨ ਪੱਕ ਸੁਣੇ ਉਹਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਗਿਆ ਜਿਸ ਕਰਕੇ ਜਿਹੜਾ ਸਾਥੀਆ ਸਾਡਾ ਅੱਜ ਉੱਪਰ ਟੈਂਕੀ ਦੇ ਉੱਪਰ ਚੜਿਆ ਜਿਵੇਂ ਆਪਾਂ ਦੇਖਿਆ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਰੋਜ਼ ਵੀਡੀਓ ਵਾਇਰਲ ਹੋ ਰਿਹਾ ਕਿ ਫ੍ਰੀ ਜਿਲਾ ਸਪੋਰਟ ਕੀਤਾ ਗਿਆ ਵੀ ਗਲਤ ਕੱਲ ਦੀ ਸਿਕਾ ਦੇਖੋ ਜੀ ਉਹ ਸਰਕਾਰ ਨੇ ਸੁਵਿਧਾ ਸੁਵਿਧਾ ਦਿੱਤੀ ਹੈ ਅਸੀਂ ਤਾਂ ਆਪਣੇ ਜਥੇਬੰਦੀ ਵੱਲੋਂ ਵੀ ਮੰਗ ਰੱਖੀ ਸੀ ਕਿ ਲਗਭਗ ਬੱਸਾਂ ਦੀ ਗਿਣਤੀ ਹੈ ਜਿਹੜੀ 10000 ਕੀਤੀ ਜਾਵੇ ਤਾਂ ਜੋ ਆਮ ਸਹੂਲਤ ਹੈ ਜਿਹੜੀ ਸਾਡੀਆਂ ਮਾਮਾ ਨੂੰ ਸਾਡੀਆਂ ਭੈਣਾਂ ਨੂੰ ਸਾਡੇ ਬੇਹੁਰਗਾਂ ਨੂੰ ਦਿੱਤੀ ਜਾਵੇ ਪਰ ਕੀ ਕਰੀਏ ਅਸੀਂ ਇਹ ਨਹਤੇ ਆ ਅਸੀਂ ਮਜਬੂਰ ਆ ਅਸੀਂ ਇੱਕ ਬਸ ਦੇ ਵਿੱਚ 1.5 150 ਸਵਾਰੀ ਲੈ ਕੇ ਜਾ ਰਹੇ ਹਾਂ ਜਿਵੇਂ ਤੂੜੀ ਵਾਲੇ ਕੋਠੇ 'ਚ ਤੂੜੀ ਭਰਦੇ ਆ ਅਸੀਂ ਇਸ ਤਰ੍ਹਾਂ ਸਵਾਰੀਆਂ ਨੂੰ ਲੈ ਕੇ ਆਉਂਦੇ ਆ ਤੇ ਸਾਡਾ ਜਿਹੜਾ ਹਰ ਵਕਤ ਮੈਂਡ ਨੂੰ ਦਾ ਡਿਪਰੈਸ਼ਨ 'ਚ ਰਹਿੰਦਾ ਸੀ ਵੀ ਕਿਤੇ ਨਾ ਕਿਤੇ ਜੇ ਕੋਈ ਘਟਨਾ ਵਾਪਰ ਗਈ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਜਿਹਦਾ ਖਮਿਆਜਾ ਸਾਡੇ ਡਰਾਈਵ ਕਨੈਕਟਰ ਨੂੰ ਹੀ ਕਰਨਾ ਪੈਂਦਾ ਭੁਤਣਾ ਪੈਂਦਾ ਇਹ ਉੱਥੇ ਹੋਇਆ ਜੀ ਭਾਦਰਗੜ ਤੇ ਇਹਦੇ ਵਿੱਚ ਧਾਰਾਵਾਂ ਜਿਹੜੀਆਂ ਲੱਗੀਆਂ ਨੇ ਕੋਈ ਆਈਡੀਆ ਹੈ ਨਹੀਂ ਭਾਜੀ ਮੈਨੂੰ ਇਹਦਾ ਕੋਈ ਆਈਡੀਆ ਨਹੀਂ ਉਹ ਸਾਡੇ ਜਿਹੜਾ ਟੈਂਕੀ ਦੇ ਬੇਟਾ ਮੁੰਡਾ ਉਹਨੂੰ ਇਸ ਬਾਰੇ ਕਨਫਰਮ ਹੋਏਗਾ ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਤੇ ਇੱਕ ਜਿਹੜਾ ਕਰਮਚਾਰੀ ਆ ਬੱਸ ਦਾ ਕਰਮਚਾਰੀ ਉੱਪਰ ਚੜਿਆ ਹੋਇਆ ਟੈਂਕੀ ਤੇ ਕੀ ਮਸਲਾ ਸਰ ਸਾਰਾ ਸਾਨੂੰ तकरीबन ਇਤੋਂ ਅੱਧਾ ਘੰਟਾ ਪਹਿਲਾਂ ਸਾਨੂੰ ਇੱਕ ਇਨਟੀਮੀਸ਼ਨ ਮਿਲੀ ਸੀ ਕਿ ਐਫਪੀਆਰਟੀ ਦਾ ਕੋਈ ਮੁਲਾਜ਼ਮ ਹੈ ਜਿਹੜਾ ਕਿ ਆਪਦਾ ਰੋਸ਼ ਪ੍ਰਗਟ ਕਰਨ ਨੂੰ ਆਸਤੇ ਟੈਂਕੀ ਤੇ ਚੜਿਆ ਹੋਇਆ ਹੈ ਤੇ ਪੀਆਰਟੀਸੀ ਦੀ ਵਰਕਸ਼ਾਪ ਡਿਪੋ ਹੈਗਾ ਜੀ ਜਾਨਪਾਸਾ ਚੰਗਲੇ ਕੋਲ ਤੇ ਇੱਕ ਕੱਲਾ ਮੁਲਾਜ਼ਮ ਇਸ ਟਾਂ ਉੱਤੇ ਚੜਿਆ ਇਹਦੇ ਨਾਲ ਇਹਨੂੰ ਅਪੀਲ ਅਸੀਂ ਕੀਤੀ ਹੈ ਕਿ ਥੱਲੇ ਆ ਕੇ ਇਹਦੀ ਕੋਈ ਪੀਆਰਟੀਸੀ ਉੱਚ ਅਧਿਕਾਰੀ ਨਾਲ ਕੋਈ ਵੀ ਇਹਦੇ ਕੋਈ ਆਪਣੀ ਗੱਲ ਰੱਖਣੀ ਆ ਤਾਂ ਆ ਕੇ ਰੱਖੇ ਤਾਂ ਕੀ ਕਾਰਨ ਹੈ ਉੱਪਰ ਚੜਨ ਦੇ ਇਹਨੂੰ ਕੋਈ ਦੱਸਿਆ ਨਹੀਂ ਕੋਈ ਵਜ੍ਹਾ ਦੱਸੀਏ ਕਿ ਕਿਸੇ ਕਾਰਨ ਆ ਕਰਕੇ ਇਹਨੇ ਇਹ ਜਿਹੇ ਕਦਮ ਚੁੱਕਿਆ ਇਹਦਾ ਕੋਈ ਸਾਥੀ ਕਨੈਕਟਰ ਸੀਗਾ ਜਿਹਦੀ ਦਾ ਕੁਝ ਦਿਨ ਪਹਿਲਾਂ ਕੋਈ ਜਲਦੀ ਵਾਸਤੇ ਵਿੱਚ ਕੋਈ ਕਿਸੇ ਸਵਾਰੀ ਨਾਲ ਝਗੜਾ ਹੋਇਆ ਸੀ ਤੇ ਉਹਦੇ ਤੇ ਡਿਪਾਰਟਮੈਂਟ ਨੂੰ ਪੀਆਰਟੀਸੀ ਵੱਲੋਂ ਕੋਈ ਐਕਸ਼ਨ ਲਿਆ ਗਿਆ ਉਹਦੇ ਅਗੇਂਸਟ ਇਹਨੇ ਕੰਮ ਚੁੱਕੀ ਕਰੀ ਸਰ ਪੁਲਿਸ ਅਫਸਰ ਨੂੰ ਉੱਤੇ ਜਾਣ ਦੀ ਕੋਸ਼ਿਸ਼ ਕੀਤੀ ਐ ਜੀ ਨਹੀਂ ਜੀ ਉੱਤੇ ਜਾਣ ਦੀ ਨਹੀਂ ਇਹਨੂੰ ਥੱਲੋਂ ਅਸੀਂ ਅਪੀਲ ਕਰ ਰਹੇ ਹਾਂ ਕਿ ਥੱਲੇ ਆ ਕੇ ਤੇ ਆਪਣੀ ਗੱਲ ਰੱਖੇ ਸਰ ਕਿੰਨੀ ਕੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀ ਹੈ ਕੋਈ ਕੋਈ ਸਵਾਲ ਦਾ ਜਵਾਬ ਕੁਝ ਕਰ ਰਹੇ ਨੇ ਉਹ ਇਹਦਾ ਗੱਲਬਾਤ ਹੋਈ ਹੈ ਜੀ ਇਹਦੇ ਕੁਝ ਅਧਿਕਾਰੀ ਨਾਲ ਪੀਆਰਟੀਸੀ ਨਾਲ ਵੀ ਹੋਈ ਹੈ ਪਲਸ ਜਿਹੜੇ ਜਿਹੜੇ ਮਾਜਮਾ ਦੀ ਜਿਹੜੀ ਯੂਨੀਅਨ ਹੈ ਉਹਦੇ ਪ੍ਰਧਾਨ ਵਗੈਰਾ ਨਾਲ ਵੀ ਗੱਲ ਹੋਈ ਹੈ ਉਹ ਵੀ ਇਹਨੂੰ ਇਹੀ ਅਪੀਲ ਕਰ ਰਹੇ ਕਿ ਥੰਦੇ ਆ ਕੇ ਆਪਣੀ ਬੈਕ ਕਿਤਰਾ ਗੱਲ ਹੋ ਚੀਤੀ ਧਰਨਾ ਤੇ ਚੜਨਾ ਟੈਂਕੀ ਉੱਪਰ ਚੜਨ ਨੂੰ ਜੂਰੀ ਲੱਗ ਰਹੀ ਹੈ ਨਹੀਂ ਟੈਂਕੀ ਉੱਪਰ ਚੜਨਾ ਜਾਨੀ ਨੁਕਸਾਨ ਨੂੰ ਦਿੱਤਾ ਜਾ ਰਿਹਾ ਦਾਅਵਾ ਕੀਤਾ ਅ ਰੋਸ ਪ੍ਰਗਟ ਕਰਨ ਵਾਸਤੇ ਅਲੱਗ-ਅਲੱਗ ਤਰੀਕੇ ਦਿੱਤੇ ਹੋਏ ਨੇ ਜੀ ਬਣੇ ਹੋਏ ਨੇ ਜੀ ਪਰ ਇਹ ਕੋਈ ਤਰੀਕਾ ਮਤਲਬ ਕਿ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਗੱਲ ਮੇਰੇ ਖਿਆਲ ਨਾਲ ਨਹੀਂ ਕਰਨੀ ਚਾਹੀਦੀ ਤੇ ਸਾਰੀ ਚੀਜ਼ਾਂ ਦੇ ਹੱਲ ਔਨ ਟੇਬਲ ਹੀ ਹੋਣਗੇ ਤੇ ਮੇਰੇ ਵਿਚ ਇਹ ਵੀ ਕਮਸ ਆਊਟ ਆਉਟ ਹੋ ਜੂ